ਜਾਣੀ ਜਿਹੜਾ ਕੇਂਦਰ ਸਰਕਾਰ ਦਾ ਨਾਅਰਾ ਹੀ ਰਹਿ ਗਿਆ ਇਹ ਵੀ ਜੈ ਜਵਾਨ ਜੈ ਕਿਸਾਨ। ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਗਾਤਾਰ 400 ਦਿਨ ਸੰਘਰਸ਼ ਕਰਕੇ ਆਏ ਨੇ, ਜਾਣੀ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਦਾ ਜਿਹੜਾ ਟਰਾਲੀਆਂ, ਟਰੈਕਟਰ ਜਿਹੜੇ ਰੈਣ ਬਸੇਰੇ ਬਣਾਏ ਹੋਏ ਤੇ ਜਾਣੀ ਉਹ ਜੇਸੀਬੀ ਮਸ਼ੀਨਾਂ ਨਾਲ ਉਹਨਾਂ ਦੀ ਭੰਨ ਤੋੜ ਕਰ
ਸਕਦੇ ਹੋ ਜੀ, ਜੋ ਛਾਜਲੀ ਦੇ ਆਪਣਾ ਕਿਸਾਨ ਆਗੂ ਉਰੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕੀ ਕਹਿਣਾ ਜੋ ਸੰਘਰਸ਼ ਚੱਲ ਰਹੇ ਨੇ। ਪ੍ਰਧਾਨ ਜੀ, ਜੋ ਇੱਕ ਕੱਲ੍ਹ ਘਟਨਾ ਦੇਖਣ ਦੇ ਵਿੱਚ ਆ ਰਹੀ ਆ, ਜੋ ਮੈਨੇਜਮੈਂਟ ਵੱਲੋਂ ਜਾਣੀ ਹਰਿਆਣੇ ਨੂੰ ਧੱਕੇ ਨਾਲ ਪਾਣੀ ਛੱਡਿਆ ਜਾ ਰਿਹਾ ਸੀ ਜੀ, ਇਹਦੇ ਬਾਰੇ ਕੀ ਕਹੋਗੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਕੇਂਦਰ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਪਾਣੀ ਦੇ ਸੰਬੰਧ 'ਚ ਧੱਕਾ ਕਰ ਰਹੀ ਹੈ। ਜਿਹੜਾ ਹਰਿਆਣੇ ਨੂੰ ਪਾਣੀ ਜਾਣੀ ਦੇਣਾ ਹੈ, ਉਹ ਤਾਂ ਪਹਿਲਾਂ ਹੀ ਜਿੰਨਾ ਹਰਿਆਣੇ ਦਾ ਪਾਣੀ ਬਣਦਾ ਹੈ, ਓਨਾ ਪਹਿਲਾਂ ਹੀ ਦਿੱਤਾ ਜਾ ਰਿਹਾ ਹੈ। ਹੁਣ ਜਾਣੀ ਧੱਕੇ ਨਾਲ ਕਿਸਾਨਾਂ ਤੋਂ ਪਾਣੀ ਖੋਹ ਕੇ ਜਾਣੀ ਹਰਿਆਣੇ ਨੂੰ ਦੇਣ ਜਾ ਰਹੀ ਹੈ ਸਰਕਾਰ। ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਜੇ ਫੇਰ ਵੀ ਕੇਂਦਰ ਦੀ ਸਰਕਾਰ ਜਾਂ ਹਰਿਆਣੇ ਦੀ ਸਰਕਾਰ ਧੱਕੇ ਨਾਲ ਕਿਸਾਨਾਂ ਤੋਂ ਪਾਣੀ ਖੋਹ ਕੇ ਲੈ ਕੇ ਜਾਂਦੀ ਆ, ਤਾਂ ਅਸੀਂ ਆਉਣ ਵਾਲੇ ਸਮੇਂ 'ਚ ਉਹਦਾ ਡਟ ਕੇ ਵਿਰੋਧ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਪ੍ਰਧਾਨ ਜੀ, ਕੀ ਕਹੋਗੇ ਜੋ ਆਪਣਾ ਕਿਸਾਨਾਂ ਦੇ ਪੁੱਤਰ ਬਾਰਡਰਾਂ ਤੇ ਲੱਗੇ ਹੋਏ ਨੇ, ਇਹਦੇ ਬਾਰੇ ਕੀ ਵਿਚਾਰ ਨੇ ਆਪਣੇ?
ਅਸੀਂ ਤਾਂ ਇਹੀ ਕਹਾਂਗੇ ਵੀ ਕੇਂਦਰ ਸਰਕਾਰ ਨਾਅਰਾ ਲਾਉਂਦੀ ਹੁੰਦੀ ਹੈ ਵੀ ਜੈ ਕਿਸਾਨ ਜੈ ਜਵਾਨ, ਜਾਣੀ ਜਵਾਨਾਂ ਜਿਹੜੇ ਬਾਰਡਰਾਂ ਤੇ ਜਵਾਨ ਲੜਾਈ ਲੜ ਰਹੇ ਨੇ, ਉਹ ਜਾਣੀ ਸਿੱਖਾਂ ਦੇ ਮੁੰਡੇ ਨੇ। ਸਿੱਖਾਂ ਦੇ ਮੁੰਡਿਆਂ ਨੂੰ ਜਾਣੀ ਲੜਾਈ ਦੇ ਮੂਹਰੇ ਕੀਤਾ ਜਾਂਦਾ ਕੇਂਦਰ ਦੀ ਸਰਕਾਰ ਵੱਲੋਂ। ਸਿੱਖਾਂ ਦਾ ਜਿਹੜਾ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਇਸ ਕਰਕੇ ਜਾਣੀ ਜਿਹੜਾ ਕੇਂਦਰ ਸਰਕਾਰ ਦਾ ਨਾਅਰਾ ਹੀ ਰਹਿ ਗਿਆ ਇਹ ਵੀ ਜੈ ਜਵਾਨ ਜੈ ਕਿਸਾਨ। ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਗਾਤਾਰ 400 ਦਿਨ ਸੰਘਰਸ਼ ਕਰਕੇ ਆਏ ਨੇ, ਜਾਣੀ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਦਾ ਜਿਹੜਾ ਟਰਾਲੀਆਂ, ਟਰੈਕਟਰ ਜਿਹੜੇ ਰੈਣ ਬਸੇਰੇ ਬਣਾਏ ਹੋਏ ਤੇ ਜਾਣੀ ਉਹ ਜੇਸੀਬੀ ਮਸ਼ੀਨਾਂ ਨਾਲ ਉਹਨਾਂ ਦੀ ਭੰਨ ਤੋੜ ਕਰਤੀ, ਸਿਲੰਡਰ ਚੋਰੀ ਹੋ ਗਏ, ਟਰਾਲੀਆਂ ਚੋਰੀ ਕਰ ਲਈਆਂ ਪੁਲਿਸ ਪ੍ਰਸ਼ਾਸਨ ਨੇ, ਏਸੀ ਚੋਰੀ ਕਰ ਲਏ, ਜਾਣੀ ਵੱਡੀ ਪੱਧਰ ਤੇ ਨੁਕਸਾਨ ਹੋਇਆ ਕਿਸਾਨਾਂ ਦਾ ਬਾਰਡਰਾਂ ਤੇ। ਅਸੀਂ ਹੁਣ ਇਹ ਮੰਗ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਵੀ ਜਿੰਨਾ ਵੀ ਕਿਸਾਨਾਂ ਦਾ ਬਾਰਡਰਾਂ ਤੇ ਨੁਕਸਾਨ ਹੋਇਆ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਵੀ ਉਹ ਨੁਕਸਾਨ ਦੀ ਭਰਪਾਈ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇ। ਨਹੀਂ ਕਰੂਗੀ ਤਾਂ ਫਿਰ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ ਵਿੱਢੇ ਜਾਣਗੇ।
ਪ੍ਰਧਾਨ ਜੀ, ਆਪਣਾ ਦਿੱਲੀ ਸੰਘਰਸ਼ ਲੜਿਆ ਸੀ 1 ਸਾਲ ਤੋਂ ਉੱਪਰ ਤੇ ਮੰਗਾਂ ਮੰਨੀਆਂ ਸੀ ਮੋਦੀ ਸਰਕਾਰ ਵੱਲੋਂ, ਉਹ ਪੂਰੀਆਂ ਨਹੀਂ ਹਾਲੇ ਤੱਕ ਹੋਈਆਂ ਜੀ, ਉਹਦਾ ਵੀ ਜ਼ਿਕਰ ਕਰੋ, ਕੀ ਗੱਲਬਾਤ ਹੈ ਜੀ ਉਹ?
ਜਿਹੜਾ 2020-21 ਦੇ ਵਿੱਚ ਦਿੱਲੀ ਲਗਾਤਾਰ ਮੋਰਚਾ ਚੱਲਿਆ ਹੈ, ਉਹਦੇ ਵਿੱਚ ਅਸੀਂ ਜਾਣੀ ਤਿੰਨ ਜਿਹੜੇ ਕਾਲੇ ਕਾਨੂੰਨ ਬਣਾਏ ਤੇ ਕੇਂਦਰ ਦੀ ਸਰਕਾਰ ਨੇ, ਉਹ ਤਿੰਨ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਦਿੱਲੀ 'ਚ ਮੋਰਚਾ ਲਾਇਆ ਸੀਗਾ। ਉਹ ਕੇਂਦਰ ਦੀ ਸਰਕਾਰ ਨੇ ਤਿੰਨੇ ਕਾਨੂੰਨ ਰੱਦ ਕਰਤੇ ਤੇ ਉਹ ਰੱਦ ਹੋਣ ਤੋਂ ਬਾਅਦ ਅਸੀਂ ਮੋਰਚਾ ਜਿਹੜਾ ਖਤਮ ਨਹੀਂ ਕੀਤਾ ਸੀਗਾ, ਯਾਨੀ ਉਹਨੂੰ ਮੁਲਤਵੀ ਕਰਕੇ ਆਏ ਤੇ। ਇਸੇ ਕਰਕੇ ਅਸੀਂ ਹੁਣ ਦੁਬਾਰੇ ਉਹ ਮੋਰਚੇ ਨੂੰ ਦੁਬਾਰਾ ਦਿੱਲੀ ਜਾਣ ਵਾਸਤੇ ਅਸੀਂ ਜਾਣੀ 13 ਫਰਵਰੀ ਨੂੰ ਅਸੀਂ ਜਾਣੀ ਦਿੱਲੀ ਵੱਲ ਨੂੰ ਚੱਲੇ ਤੇ ਸ਼ੰਭੂ ਬਾਰਡਰ ਤੇ ਜਾ ਕੇ ਸਾਨੂੰ ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਬੈਰੀਕੇਡ ਲਾ ਕੇ ਉੱਥੇ ਰੋਕ ਲਿਆ, ਯਾਨੀ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਇਸ ਕਰਕੇ ਅਸੀਂ ਉੱਥੇ ਦਿੱਲੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ 400 ਦਿਨ ਲਗਾਤਾਰ ਮੋਰਚਾ ਲਾ ਕੇ ਰੱਖਿਆ। ਜਾਣੀ ਮੰਗਾਂ ਮੰਨੀਆਂ ਤਾਂ ਨਹੀਂ ਹੈਗੀਆਂ, ਪਰ ਕੇਂਦਰ ਦੀ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਰਹੀ। ਜਿਹੜੀ ਲਾਸਟ ਮੀਟਿੰਗ ਰੱਖੀ ਹੈ ਉਹਨਾਂ ਨੇ, ਜਾਣੀ ਉਹ 4 ਮਈ ਦੀ ਰੱਖੀ ਤੀ। ਉਹ ਇਸ ਕਰਕੇ ਨਹੀਂ ਕਿਸਾਨ ਆਗੂਆਂ ਨੇ ਮੀਟਿੰਗ ਕੀਤੀ, ਜਾਣੀ ਜਿਹੜਾ ਇਹ ਮੋਰਚਾ ਉਹ ਪੰਜਾਬ ਦੀ ਸਰਕਾਰ ਨੇ ਜਾਣੀ ਉੱਥੇ ਜਿਹੜੇ ਰੈਣ ਬਸੇਰੇ ਤੇ ਸਾਡੇ ਉਹ ਢਾਹ ਤੇ ਨੁਕਸਾਨ ਕਰਤਾ ਵੱਡੀ ਪੱਧਰ ਤੇ। ਫੇਰ ਜਾਣੀ ਅਸੀਂ ਕੇਂਦਰ ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਸਾਡੇ ਆਗੂਆਂ ਨੇ ਵੀ ਅਸੀਂ ਜਿਹੜੀ 4 ਤਰੀਕ ਵਾਲੀ ਮੀਟਿੰਗ ਕਰਦੇ ਹਾਂ, ਕਰਨੀ ਆ, ਉਹਦੇ 'ਚ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਨਹੀਂ ਸ਼ਾਮਲ ਕਰਨਾ। ਜੇ ਪੰਜਾਬ ਦੇ ਮੰਤਰੀਆਂ ਤੋਂ ਬਿਨਾਂ ਅਸੀਂ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਤਾਂ ਕਰ ਸਕਦੇ ਹਾਂ, ਪਰ ਪੰਜਾਬ ਦੇ ਮੰਤਰੀਆਂ ਨੂੰ ਮੀਟਿੰਗ 'ਚ ਸ਼ਾਮਲ ਕਰਕੇ ਅਸੀਂ ਮੀਟਿੰਗ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਉਹ ਮੀਟਿੰਗ ਰੱਦ ਕੀਤੀ ਹੈ।
ਠੀਕ ਹੈ ਜੀ, ਧੰਨਵਾਦ ਜੀ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਉਰੇ ਪਹੁੰਚਣ ਤੇ। ਤੁਸੀਂ ਬਹੁਤ ਵੱਡਾ ਸੰਘਰਸ਼ ਲੜਿਆ ਗਾ, ਕੀ ਕਹੋਗੇ ਸੰਘਰਸ਼ ਬਾਰੇ ਜੀ?
ਸੰਘਰਸ਼ ਬਾਰੇ ਤਾਂ ਇਹੀ ਕਹਾਂਗੇ ਵੀ ਜਿਹੜਾ ਪੰਜਾਬ ਸਰਕਾਰ ਹੈ, ਇਹ ਕਿਸਾਨਾਂ ਦੀਆਂ ਲੰਮੇ ਸਮੇਂ ਤੋਂ ਮੰਗਾਂ ਨੇ ਜਿਹੜੀਆਂ ਉਹ ਲਮਕ ਰਹੀਆਂ ਨੇ। ਸੰਘਰਸ਼ ਹਰ ਰੋਜ਼ ਚੱਲ ਰਿਹਾ ਵੀ ਜਾਣੀ ਸਰਕਾਰ ਮੰਗਾਂ ਨੂੰ ਮੰਨਣ ਵਾਸਤੇ ਤਿਆਰ ਨਹੀਂ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਵੱਡੀ ਤਿਆਰੀ ਕਰ ਰਹੇ ਹਾਂ। ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਹਰ ਹਾਲਤ 'ਚ ਮਨਾ ਕੇ ਰਹਾਂਗੇ।
ਤੇ ਇੱਕ ਆਪਣਾ ਹੁਣ ਜੰਗ ਦਾ ਮਾਹੌਲ ਬਣਾਇਆ ਹੋਇਆ ਜੀ, ਇਹ ਕੀ ਗੱਲ ਹੈ ਜੀ? ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਜਿਹੜਾ ਜੰਗ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਕੇਂਦਰ ਸਰਕਾਰ ਦੀ ਦੇਣ ਹੈ। ਮੋਦੀ ਸਰਕਾਰ ਦੀ ਇਹ ਜਾਣੀ ਚਾਲ ਹੈ ਇੱਕ ਕਿਸਮ ਦੀ ਵੀ ਜੰਗ ਲਵਾ ਕੇ ਜਿਹੜੇ ਲੋਕ ਨੇ ਉਹਨਾਂ ਦਾ ਧਿਆਨ ਹੈ ਜਿਹੜਾ ਉਹਨਾਂ ਦੀਆਂ ਮੰਗਾਂ ਵੱਲ ਸੀਗਾ ਜਿਹੜਾ, ਜਾਣੀ ਉਹ ਦੂਜੇ ਪਾਸੇ ਲਾ ਰਹੀ ਆ ਵੀ ਸਰਕਾਰ ਜਿਹੜੀ ਮੰਗਾਂ ਮੰਨਣ ਦੀ ਬਜਾਏ ਜੰਗ ਲਵਾ ਰਹੀ ਹੈ ਪਾਕਿਸਤਾਨ ਨਾਲ।
ਕੀ ਕੀ ਮੰਗਾਂ ਸੀ ਆਪਣੀਆਂ, ਮੇਨ ਮੁੱਖ ਮੰਗਾਂ ਕੀ ਸੀ ਜੀ?
ਮੰਗਾਂ ਤਾਂ ਐਮਐਸਪੀ ਵਾਲੀ ਜਿਹੜੀ ਹੈ ਵੀ ਐਮਐਸਪੀ ਦਾ ਜਿਹੜਾ ਕਾਨੂੰਨ ਹੈ ਉਹ ਗਰੰਟੀ ਕਾਨੂੰਨ ਬਣਾਓ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ ਉਹ ਲਾਗੂ ਕਰੋ, ਫਸਲੀ ਬੀਮਾ ਯੋਜਨਾ ਹੈ ਉਹ ਲਾਗੂ ਕਰੋ। ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਨੂੰ ਮੰਤਰੀ ਦੇ ਮੁੰਡੇ ਨੇ ਲਤੜ ਕੇ ਸ਼ਹੀਦ ਕਰਤਾ, ਜਿਹਦੇ ਵਿੱਚ ਇੱਕ ਪੱਤਰਕਾਰ ਸ਼ਹੀਦ ਹੋ ਗਿਆ ਸੀਗਾ, ਉਹ ਦੋਸ਼ੀਆਂ ਨੂੰ ਹਜੇ ਤੱਕ ਸਜ਼ਾਵਾਂ ਨਹੀਂ ਦਿੱਤੀਆਂ। ਉਹ ਜਾਣੀ ਖੁੱਲ੍ਹੇਆਮ ਫਿਰਦੇ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜਿਹੜੇ ਕਿਸਾਨ ਤੇ ਮਜ਼ਦੂਰ ਨੇ, ਜਿਹੜੇ 60 ਸਾਲ ਦੀ ਉਮਰ ਤੋਂ ਟੱਪ ਗਏ, ਉਹਨਾਂ ਨੂੰ 10,000 ਰੁਪਇਆ ਮਹੀਨਾ ਪੈਨਸ਼ਨ ਲਾਈ ਜਾਵੇ। ਹੋਰ ਜਿਹੜੇ 700 ਕਿਸਾਨ ਦਿੱਲੀ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ, ਨਾ ਹੀ ਕਿਸੇ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਹੈ। ਜਿਹੜੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ 400-450 ਕਿਸਾਨ ਜ਼ਖਮੀ ਹੋ ਗਿਆ ਸੀਗਾ, ਉਹਨਾਂ ਨੂੰ ਨਹੀਂ ਹਜੇ ਤੱਕ ਮੁਆਵਜ਼ਾ ਦਿੱਤਾ। ਜਿਹੜਾ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਹੈ, ਉਹਦੇ ਪਰਿਵਾਰ ਨੂੰ ਜਾਣੀ ਕੋਈ ਹਜੇ ਤੱਕ ਸਹਾਇਤਾ ਨਹੀਂ ਮਿਲੀ। ਇਸ ਕਰਕੇ ਅਸੀਂ ਕੇਂਦਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਹਰਿਆਣੇ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ 12, ਉਹ ਮੰਗਾਂ ਜਲਦੀ ਮੰਨੀਆਂ ਜਾਣ।